ਕੀ ਗੱਲ, ਕਿਹਦਾ ਫੋਨ ਸੀ?
ਫੋਨ ਕਿਸੇ ਦਾ ਨਹੀਂ, ਉਹ ਅਹ ਮੁੰਡਾ ਕੰਪਨੀ 'ਚ ਉਹਦਾ ਫੋਨ ਸੀ।
ਤੇ ਕੰਪਨੀ 'ਚੋਂ ਫੋਨ ਸੀ, ਉੱਥੇ ਵੀ ਤੇ ਗੱਲ ਹੋ ਸਕਦੀ ਸੀ।
ਉਹ ਇੱਥੇ ਗੱਲ ਕਰਨੀ, ਫਿਰ ਕੀ ਹੋ ਗਿਆ? ਘਰ ਮੇਰਾ ਹੀ ਹੈ, ਜਿੱਥੇ ਮਰਜ਼ੀ ਕਰ ਲਾਂ ਗੱਲ।
ਤੇ ਉਹ ਵੀ ਤੇ ਘਰ ਤੁਹਾਡਾ ਹੀ ਆ। ਉਹ ਘਰ ਕਿਹਦਾ?
ਆਹੋ।
ਉਧਰ ਮੈਂ ਰੋਟੀ ਪਾਉਣ ਡਈ, ਸਬਜ਼ੀ ਗਰਮ ਕਰਦੀ, ਤੁਸੀਂ ਫਟ ਫੋਨ ਫੜਿਆ ਤੇ ਇੱਧਰ ਨੂੰ। ਤੁਹਾਡੀਆਂ ਗੱਲਾਂ ਹੀ ਬਾਹਰ ਹੁੰਦੀਆਂ ਸਾਰੀਆਂ।
ਉਹ ਫੋਨ ਆ ਗਿਆ ਸੀ ਤੇ ਮੈਂ ਕਿਹਾ ਚੱਲ ਬਾਹਰ ਜਾ ਗੱਲ ਕਰ ਲਾਂ। ਦੱਸ ਤੂੰ ਦੱਸ।
ਨਾ ਅੰਦਰ ਕੀ ਗੱਲ? ਮੈਂ ਨਹੀਂ ਆ ਵੀ ਫੋਨ ਨੂੰ ਲੋਕ ਲੱਗਾ, ਅੰਦਰ ਗੱਲ ਨਹੀਂ ਹੁੰਦੀ?
ਇੱਥੇ ਗੱਲ ਕਰਦੀ ਤੇ ਕੀ ਹੋ ਗਿਆ ਵਾ?
ਤੁਸੀਂ ਮੇਰੀ ਗੱਲ ਤੇ ਕਿਉਂ ਨਹੀਂ ਆਉਂਦੇ?
ਤੇ ਕੀ ਗੱਲ, ਤੈਨੂੰ ਕਾਹਦਾ ਸ਼ੱਕ ਪੈ ਗਿਆ ਤੈਨੂੰ?
ਤੁਸੀਂ ਜਦੋਂ ਫੋਨ ਫੜਦੇ ਆ ਉਦੋਂ ਤੁਸੀਂ ਚੱਕ ਕੇ ਫੋਨ ਐ ਨੂੰ ਨਿਕਲ ਜਾਂਦੇ, ਚੱਕ ਕੇ ਐ ਨੂੰ ਨਿਕਲ। ਤੁਸੀਂ ਤਾਂ ਮੌਕਾ ਭਾਲਦੇ ਰਹਿੰਦੇ ਆ ਕਿ ਮੈਂ ਬਾਹਰ ਹੀ ਜਾਵਾਂ।
ਤੇ ਕੀ ਹੋ ਕੀ ਹੋ ਗਿਆ ਇਹਨੂੰ ਚਲੇ ਗਿਆ ਤੇ ਕਿਤੇ ਆਖਰ ਆ ਗਈ ਆ? ਕਾਹਦਾ ਸ਼ੱਕ ਪਿਆ ਰਹਿੰਦਾ ਤੈਨੂੰ?
ਸ਼ੱਕ ਸ਼ੁੱਕ ਮੈਨੂੰ ਕੋਈ ਨਹੀਂਗਾ। ਕਿਹਦੇ ਨਾਲ ਗੱਲ ਕਰਨ ਦੇ ਸੀ? ਇੰਨੀਆਂ ਕਿਹੜੀਆਂ ਗੂੜੀਆਂ ਗੱਲਾਂ, ਹੌਲੀ ਹੌਲੀ ਗੱਲਾਂ ਕਰਦੇ ਪਏ ਸੀ।
ਉਹ ਮੁੰਡਾ ਹੀ ਕੰਪਨੀ 'ਚ ਫੋਨ ਉਹ ਗੱਲ ਕਰਨ ਦਿਆ ਸੀ, ਦੱਸਣ ਦਿਆ ਸੀ ਸਾਰਾ ਪ੍ਰੋਜੈਕਟ ਬਾਰੇ ਦੱਸਣ ਦਿਆ, ਉਹਨੂੰ ਸਮਝਾਉਣ ਦਿਆ ਸੀ। ਤੇ ਮੈਂ ਹੁਣ ਸਪੀਕਰ ਲਾ ਕੇ ਬੋਲਿਆ ਕਰਾਂ, ਇੱਥੇ ਰੌਲਾ ਪਾਇਆ ਕਰਾਂ?
ਇਹੋ ਜਿਹੇ
ਦੱਸ ਮੈਨੂੰ ਪਹਿਲਾਂ।
ਤੇ ਇਹੋ ਜਿਹੇ ਸਵਾਲ ਮੈਂ ਤੁਹਾਡੇ ਨਾਲ ਕਰਦੀ ਆ? ਜੇ ਮੁੰਡੇ ਦਾ ਹੀ ਫੋਨ ਸੀ ਤੇ ਉੱਥੇ ਗੱਲ ਹੋ ਸਕਦੀ ਸੀ, ਵਾਰ-ਵਾਰ ਮੈਨੂੰ ਬੁਲਾਓ ਨਾ।
ਉਹ ਤੂੰ ਲੈ ਆਲ ਫੋਨ ਲਾ ਕੇ ਵੇਖ ਲੈ, ਲੈ ਪੁੱਛ ਲੈ, ਮੁੰਡਾ ਗਾੜੀਆਂ ਬੋਲੂਗਾ, ਤੈਨੂੰ ਲੱਗ ਜੂਗਾ ਪਤਾ ਆਪੇ।
ਠੀਕ ਆ, ਮੰਨਦੀ ਆ ਮੈਂ ਮੁੰਡਾ ਬੋਲੂਗਾ, ਪਰ ਤੁਹਾਡਾ ਏਦਾਂ ਫਰਜ਼ ਤੇ ਨਹੀਂਗਾ ਬਣਦਾ ਜੋ ਕੰਮ ਕਰਨੇ ਤੇ ਛੱਡ ਕੇ ਬਾਹਰ ਭੱਜ ਜਾਓ। ਮੰਮੀ ਲਾਗੇ ਬਹਿ ਕੇ ਵੀ ਕਰ ਸਕਦੇ, ਮੇਰੇ ਲਾਗੇ ਬਹਿ ਕੇ ਵੀ ਕਰ ਸਕਦੇ।
ਤੇ ਕੀ ਹੋ ਗਿਆ ਵਾ? ਬਾਹਰ ਆ ਕੇ ਗੱਲ ਕਰ ਲਈ ਤੇ ਤੈਨੂੰ ਕੀ ਗੱਲ ਆ, ਤਮਾਸ਼ਾ ਲਾਉਣ ਦਾ ਤੈਨੂੰ ਜ਼ਿਆਦਾ ਪਤਾ ਰਹਿੰਦਾ ਵਾ? ਬਾਹਰ ਆਣ ਕੇ ਰੌਲਾ ਪਾਉਂਦੇ ਹੀ ਆ ਤੂੰ। ਆਖਰ ਆ ਗਈ ਕਿਤੇ ਕੋਈ, ਆਖਰ ਆ ਗਈ ਆ ਕੋਈ, ਕਿਤੇ ਫੋਨ ਫੜ ਲਿਆ ਤੇ ਕਿਤੇ ਕਰ ਲਿਆ ਤੇ ਫਿਰ ਕੀ ਹੋ ਗਿਆ ਵਾ?
ਮੈਂ ਤੇ ਫਰਜ਼ ਵਾ। ਕਿਉਂ ਫੜਦੇ ਤੁਸੀਂ ਫੋਨ ਏਦਾਂ ਬਾਹਰ ਜਾਂਦੇ ਆ? ਮੇਰਾ ਫੋਨ ਆ, ਮੰਮੀ ਫੜੇ, ਤੁਸੀਂ ਫੜੋ, ਜਿਹੜਾ ਮਰਜ਼ੀ ਮੇਰਾ ਫੋਨ ਫੜੇ। ਮੈਂ ਕਦੀ ਏਦਾਂ ਕੀਤਾ ਵਾ? ਜਿੱਦਾਂ ਮਰਜ਼ੀ ਚੈੱਕ ਕਰੋ ਮੇਰਾ ਫੋਨ। ਮੈਂ ਤੇ ਨਹੀਂ ਏਦਾਂ ਫੜਦੀ। ਜੇ ਮੈਂ ਕਿਤੇ ਫੋਨ ਇੱਥੇ ਉੱਥੇ ਚਾਰਜ ਲਾ, ਕਿੱਥੇ ਕਿੱਥੇ ਮੇਰਾ ਫੋਨ ਦੇ ਦੇ, ਮੈਂ ਆਪੇ ਲਾ ਲੂੰ ਚਾਰਜ। ਏਦਾਂ ਤੁਸੀਂ ਕਰਦੇ ਰਹਿੰਦੇ ਗਾੜੀਆਂ।
ਤੇ ਮੈਨੂੰ ਫੋਨ ਆਉਂਦੇ ਰਹਿੰਦੇ ਆ, ਤਾਂ ਕਰਕੇ ਮੈਂ ਵੇਖਣਾ ਵੀ ਕਿਸੇ ਦਾ ਫੋਨ ਕੰਪਨੀ 'ਚ ਆਇਆ ਵੇ, ਬਾਈ ਚਾਂਸ ਵੱਜਦਾ ਰਵੇ ਤੇ ਮੈਨੂੰ ਪਤਾ ਨਾ ਲੱਗੇ, ਫਿਰ ਉਹ ਅਗਲਾ ਕਹੇ ਵੀ ਤੂੰ ਫੋਨ ਕਿੱਥੇ ਤੇਰਾ।
ਤੇ ਹਾਏ ਹਾਏ, ਆਉਂਦਾ ਹੋਊਗਾ ਤੇ ਜੇ ਮੇਰੇ ਕੋਲ ਬਹਿ ਕੇ ਗੱਲ ਕਰ ਲੂੰਗੇ ਤੇ ਕੀ ਹੋ ਜਾਊਗਾ?
ਤੈਨੂੰ ਕੀ ਪਤਾ ਨੌਕਰੀ ਕੀ ਤੇ ਨਖਰਾ ਕੀ।
ਤੁਹਾਡੀ ਤੇ ਨੌਕਰੀ ਕੁਛ ਜ਼ਿਆਦਾ ਹੀ ਆ, ਉਸ ਤਰ੍ਹਾਂ ਮੈਂ ਡਈ ਆ ਵੇਖਣ।
ਇੱਕ ਤਾਂ ਇਹਨੇ ਝੱਟ ਮੂੰਹ ਫੁਲਾ ਲਿਆ ਵਾ, ਜਨਾਨੀਆਂ ਦਾ ਵੀ ਕੁੱਖ ਹਾਲ ਨਹੀਂ ਹੈਗਾ। ਹੁਣ ਇਹਦੇ ਨਾਲ ਲੱਲੇ ਪੱਪੇ ਕਰਨੇ ਪੈਣੇ ਮੈਨੂੰ ਵੀ, ਇਹਨੂੰ ਮਹਾਂ ਮਨਾਉਣਾ ਪੈਣਾ। ਇੱਕ ਉੱਥੇ ਲੱਲੇ ਪੱਪੇ ਕਰਨੇ ਪੈਂਦੇ, ਇੱਕ ਇੱਥੇ ਕਰਨੇ ਪੈਂਦੇ। ਮੈਂ ਤਾਂ ਇੰਨੇ ਕੰਮਾਂ ਜੋਗਾ ਰਹਿ ਗਿਆ ਵਾਂ, ਕਦੀ ਇਹਦੇ ਕੋਲ ਜਾ ਤੇ ਕਦੀ ਇਹਦੇ ਕੋਲ।
ਇਸ ਵੇਲੇ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਮੰਮੀ ਜੀ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਪੁੱਤਰ, ਹੋਰ ਠੀਕ ਠਾਕ? ਵਧੀਆ।
ਵਾਹ, ਵਧੀਆ ਵਧੀਆ।
ਚਲੋ ਆਓ ਅੰਦਰ।
ਮੈਂ ਤੇ ਸੋਚਿਆ ਸੀ ਕਿ ਮੰਮੀ ਮੋਟੀ ਹੋਈ ਹੋਣੀ ਆ, ਮੁੰਡਾ ਬਾਹਰ ਗਿਆ ਤੇ ਮੰਮੀ ਤੇ ਉਦਾਂ ਦੀ ਜਿੱਦਾਂ ਦੀ ਛੱਡ ਕੇ ਗਿਆ।
ਲੈ ਮੰਮੀ ਮੋਟੀ ਹੈ ਕਿ ਮੰਮੀ ਹੀ ਚੰਗੀ। ਹੋਰ ਸੁਣਾ, ਤੇਰਾ ਸਫ਼ਰ ਕਿੱਦਾਂ ਦਾ ਰਿਹਾ?
ਨਹੀਂ, ਮੈਨੂੰ ਦੱਸ ਪਹਿਲਾਂ ਵੀ ਤੇਰੇ ਗੋਡਿਆਂ ਲਾ ਕੇ ਬਹਿ ਜਾ, ਮੈਂ ਕੰਮ ਤਾਂ ਨਾ ਬਾਹਰ ਦਾ ਕਰਾਂ ਕੋਈ ਵੀ।
ਤੇ ਕਿੱਦਣ ਲੱਗੇ ਮੇਰੇ ਗੋਡੇ ਨਾਲ ਕੰਮ ਧੰਦੇ ਕਰਨ ਦੇ ਜਿੱਦਣ ਦੇ ਆਏ, ਕਿੱਦਣ ਬੈਠੇ ਜੇ? ਕਦੀ ਤੁਹਾਡੀ ਗੋਦੀ ਮੈਂ ਮੁੰਡਾ ਚੁੱਕਿਆ ਵੇਖਿਆ? ਕਦੀ ਤੁਸੀਂ ਲਾਡ ਪਿਆਰ ਉਹਨੂੰ ਕੀਤਾ?
ਤੇ ਲਾਡ ਪਿਆਰ ਹੀ ਕਰਦੇ ਆ ਵਾ, ਤੁਹਾਡੇ ਪਿਆਰ ਕਰਕੇ ਤਾਂ ਮੈਂ ਇੱਥੇ ਆਉਣਾ, ਹੋਰ ਦੱਸ ਮੈਂ ਕੀ ਕਰਾਂ?
ਇਹਨੂੰ ਗੱਲੋਂ ਤੇ ਉੱਥੇ ਹੀ ਰਹਿੰਦੇ, ਸਾਰੀ ਕੰਪਨੀ ਤੁਹਾਡੇ ਸਿਰ ਤੇ ਹੀ ਆ। ਪ੍ਰੋਜੈਕਟ ਮੈਨ ਲੱਗੇ ਉੱਥੇ ਤੁਸੀਂ ਵੀ ਤੁਹਾਡੇ ਬਿਨਾਂ ਹੀ ਕੰਮ ਹੁੰਦੇ। ਛੁੱਟੀ ਕਾਹਦੀ ਏ? ਤੁਸੀਂ ਰਹਿੰਦੇ ਉੱਥੇ, ਕੱਲ ਹੀ ਆਏ
ਯਾਰ ਛੁੱਟੀ ਲੈ ਕੇ ਤੈਨੂੰ ਦੱਸਿਆ ਤਾਂ ਹੈਗਾ ਵੀ ਛੁੱਟੀ ਨਹੀਂ ਲੈਣ ਦਾ, ਇਹ ਮੈਨੂੰ ਧੱਕੇ ਨਾਲ ਆਇਆ ਵਾਂ ਮੈਂ। ਹੁਣ ਧੱਕੇ ਨਾਲ ਜਿਹੜੇ ਮੁੰਡੇ ਰੱਖ ਕੇ ਆਇਆ ਉੱਥੇ, ਉਹਨੇ ਕੰਮ ਅਗਰ ਪੁੱਛਣਾ ਕਿ ਨਹੀਂ ਪੁੱਛਣਾ ਮੈਨੂੰ ਵੀ ਆ ਯਾਰ ਆਹ ਕੰਮ ਕਰ ਲਾ, ਆਹ ਕੰਮ ਕਰ ਲਾ, ਏਦਾਂ ਕਰੀਏ ਕਿੱਦਾਂ ਕਰੀਏ, ਦੱਸ ਮੈਨੂੰ ਪਹਿਲਾਂ।
ਤੇ ਤੁਸੀਂ ਨਾ ਆਉਂਦੇ, ਉੱਥੇ ਹੀ ਰਹਿੰਦੇ ਬੈਠੇ।
ਜੇ ਮੈਂ ਹੁਣ ਆ ਗਿਆ ਤੇ ਫਿਰ ਤੂੰ ਏਦਾਂ ਕਰੇਂਗਾ? ਹੁਣ ਦੱਸ ਮੈਨੂੰ ਪਹਿਲਾਂ।
ਤੇ ਤੁਸੀਂ ਟਾਈਮ ਹੀ ਕਿੱਦਾਂ ਦਿੱਤਾ ਸਾਨੂੰ? ਇਹ ਵੀ ਤੇ ਸੋਚੋ ਨਾ, ਵੇਖੋ ਨਾ।
ਮੈਂ ਇਸੇ ਕਰਕੇ ਘਰੇ ਨਹੀਂ ਆਉਂਦਾ, ਲੜਦੀ ਬੜਾ ਮੇਰੇ ਨਾਲ।
ਨਾ ਤੁਹਾਡਾ ਸੁੱਤਿਆਂ ਦਾ ਪਤਾ, ਨਾ ਤੁਹਾਡਾ ਉੱਠਿਆਂ ਦਾ ਪਤਾ। ਤੁਹਾਨੂੰ ਕੋਈ ਹੈਗਾ ਟਾਈਮ ਸਪੈਂਡ ਕਿਸੇ ਨਾਲ ਕਰਨਾ? ਆਪਣੇ ਆਪ ਤੁਸੀਂ ਪਹਿਲਾਂ ਝਾਤੀ ਮਾਰ ਕੇ ਵੇਖੋ ਆਪਣੇ ਸੱਤਾਂ ਦਿਨਾਂ ਦੇ ਵਿੱਚ ਵਿੱਚ।
ਤੇ ਹੁਣ ਕਾਹਤੋਂ ਲੜੀ ਜਾਂਦੀ ਹੈ ਦੱਸ ਮੈਨੂੰ ਪਹਿਲਾਂ? ਜੇ ਮੈਂ ਚਾਰ ਦਿਨ ਆ ਗਿਆ ਤਾਂ ਲੜਦੀ ਚਾਰ ਦਿਨ ਆਪਾਂ ਸਾਰਾ ਟਾਈਮ।
ਲੜ ਕੇ ਹੀ ਗੁਜ਼ਾਰ ਦੇਣਾ ਵਾ।
ਐਵੇਂ ਐਵੇਂ ਗੁੱਸੇ ਨਾਲ ਹੋਇਆ ਕਰ, ਦੱਸ ਮੈਨੂੰ ਪਹਿਲਾਂ।
ਰੋਟੀ ਨਹੀਂ ਸਾਡੇ ਲਾਗੇ ਬਹਿਣਾ ਖਲੋਣਾ ਤਾਂ ਨਾ ਬਹੁ ਖਲੋ, ਰੋਟੀ ਤਾਂ ਆਪਣੀ ਟਾਈਮ ਨਾਲ ਖਾ ਲਿਆ ਕਰੋ।
ਤੇ ਰੋਟੀ ਪਾਣੀ ਖਾ ਲੈਣੀ, ਕੋਈ ਗੱਲ ਨਹੀਂ, ਫਿਰ ਕੀ ਆ। ਰੋਟੀ ਪਾਣੀ ਮੈਨੂੰ ਪਤਾ ਵੀ ਤੈਨੂੰ ਵਧੀਆ ਬਣਾਉਣੀ, ਤਾਂ ਹੀ ਕਰਕੇ ਤੇਰੇ ਕੋਲ ਖਾਣਾ। ਹੁਣ ਮੈਂ ਕਿੱਥੇ ਜਾਣਾ ਦੱਸ ਮੈਨੂੰ ਪਹਿਲਾਂ? ਇੱਕ ਤਾਂ ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋ ਜਾਂਦਾ, ਗੱਲ ਕਰਦਾ ਕਿ ਤੂੰ ਸੋਚਦੀ ਨਹੀਂ ਆ। ਐਨੂੰ ਕਰ ਮੂੰਹ ਵੇਖ ਪਹਿਲਾਂ, ਹੱਸ ਮਾੜਾ ਜਿਹਾ।
ਨਾ ਮੈਨੂੰ ਹਾਸਾ ਨਹੀਂ ਆਉਂਦਾ, ਮੈਂ ਨਹੀਂ ਹੱਸ ਸਕਦੀ।
ਉਹ ਚੱਲ ਕੋਈ ਗੱਲ ਨਹੀਂ ਹੈ, ਐਵੇਂ ਨਹੀਂ ਏਦਾਂ ਕਰੀਦਾ ਹੁੰਦਾ। ਹਾਂ ਚੱਲ ਰੋਟੀ ਪਾਣੀ ਲੈ ਕੇ ਆ, ਬਹਿ ਕੇ ਦੋਵੇਂ ਇਕੱਠੇ ਖਾਣੇ ਆ। ਨਾਰਾਜ਼ਗੀ ਦੂਰ ਹੋ ਗਈ ਨਾ?
ਤੁਸੀਂ ਰੋਟੀ ਖਾ ਲਓ, ਮੈਂ ਰੋਟੀ ਨਹੀਂ ਗੀ ਖਾਣੀ।
ਉਹ ਨਹੀਂ, ਇਕੱਠੇ ਹੀ ਖਾਣੀ ਹੈ ਰੋਟੀ, ਮੈਂ ਨਹੀਂ ਇਕੱਲੇ ਖਾਣੀ ਰੋਟੀ।
ਮੈਂ ਰੋਟੀ ਲੈ ਕੇ ਆਉਣੀ ਆ, ਮੇਰਾ ਮਨ ਨਹੀਂ ਹੁਣ ਰੋਟੀ ਖਾਣ ਦਾ ਹੈਗਾ ਹੁਣ।
ਇਕੱਠੇ ਖਾਣੀ ਹੈ ਰੋਟੀ, ਨਹੀਂ ਤੇ ਮੈਂ ਵੀ ਨਹੀਂ ਖਾਣੀ ਬਸ।
ਤੁਸੀਂ ਨਹੀਂ ਖਾਣੀ ਨਾ ਤੇ ਮੈਨੂੰ ਦੱਸ ਦਿਓ ਨਹੀਂ ਖਾਣੀ, ਬਟ ਮੈਂ ਰੋਟੀ ਨਹੀਂ ਖਾਣੀ, ਮੇਰਾ ਨਹੀਂ ਦਿਲ ਹੈਗਾ ਹੁਣ।
ਲੈ ਕੇ ਆ ਤੇ ਇਕੱਠੇ ਬਹਿ ਕੇ ਰੋਟੀ ਖਾਣੀ ਆ। ਐਵੇਂ ਏਦਾਂ ਮੂੰਹ ਨਾ ਬਣਾ ਕੇ ਲੈ ਕੇ ਆਈਦਾ, ਹੱਸ ਕੇ ਲੈ ਕੇ ਆ। ਇੱਧਰ ਵੇਖ ਮੇਰੇ ਵੱਲ ਵੇਖ, ਹਾਸਾ ਮਜ਼ਾਕ ਕਰਿਆ ਕਰ ਹੁਣ। ਘੱਟ ਤੋਂ ਘੱਟ ਘਰੇ ਆਇਆ ਬੰਦਾ ਤੇ ਤੂੰ ਆਪਣਾ ਹੀ ਰਾਗ ਲਾਪਦੀ ਰਹਿੰਦੀ ਆ।
ਮੰਮੀ ਸਿਹਤ ਦਾ ਕੀ ਹੈ? ਸਿਹਤ ਤੇ ਫਿਰ ਇਦਾਂ ਦੀ ਰਹਿਣੀ ਹੈ, ਖਾਣ ਪੀਣ ਉਦਾਂ ਦਾ, ਉਤੋਂ ਕੰਮ ਕਰਦੇ ਰਹਿਣਾ ਤੇ ਜੋ ਕਿ ਘਰ ਦਾ ਲੰਗਰ ਪਾਣੀ, ਦੁੱਧ ਦਹੀਂ, ਫਰਕ ਤੇ ਫਿਰ ਮੰਮੀ ਪੈਂਦਾ ਹੀ ਹੈ।
ਤੇ ਹੈ ਹੀ ਆ ਪੁੱਤ।
ਤੇ ਮੰਮੀ ਕੋਮਲ ਨਹੀਂ ਦੇਖਦੀ?
ਕੋਮਲ ਦਾ ਵੀ ਦੱਸਨੀ ਆ ਪੁੱਤ, ਮੈਂ ਨਾ ਤੈਨੂੰ ਪਹਿਲਾਂ ਪਾਣੀ ਲਿਆ ਕੇ ਦਵਾਂ। ਮੇਰਾ ਪੁੱਤ ਪਾਣੀ।
ਦੱਸਿਆ ਨਹੀਂ ਮੰਮੀ ਜੀ ਕਿੱਥੇ ਜੇ ਕੋਮਲ ਆਈ ਨਹੀਂ ਅਜੇ ਤੱਕ?
ਨਹੀਂ ਪੁੱਤ, ਉਹ ਨਹੀਂ ਆਈ, ਉਹ ਪੇਕੇ ਗਈ ਆ। ਪਤਾ ਤੇ ਦੱਸਿਆ ਤੇ ਹੋਣਾ ਹੀ ਆ ਕੋਮਲ ਨੇ।
ਨਹੀਂ, ਮੈਨੂੰ ਤੇ ਪਤਾ ਇਹ ਗੱਲ ਦਾ, ਪਰ ਮੈਨੂੰ ਕਹਿੰਦੀ ਸੀ ਕੋਈ ਗੱਲ ਨਹੀਂ, ਤੁਹਾਡੇ ਜਾਂਦਿਆਂ ਤੋਂ ਪਹਿਲੇ ਮੈਂ ਘਰੇ ਹੋਊਂਗੀ, ਤੇ ਹਜੇ ਤੱਕ ਨਹੀਂ ਆਈ।
ਉਹ ਕਿੱਥੇ ਪੁੱਤ ਆਈ, ਉਹਨੂੰ ਤੇ ਮੇਰੀਆਂ ਦੋ ਰੋਟੀਆਂ ਦੀ ਨਹੀਂ ਫਿਕਰ, ਜਾ ਕੇ ਉੱਥੇ ਬਹਿ ਰਹੀ ਏ।
ਤੇ ਮੰਮੀ ਤੁਸੀਂ ਵਰਜਦੇ ਨਹੀਂ ਉਹਨੂੰ?
ਪੁੱਤ ਮੈਂ ਹੁਣ ਵਰਜਾਂ ਉਹਨੂੰ ਤੇ ਚਾਰ ਉਹਦੇ ਕੋਲ ਸੁਣਾ ਤੇ ਦੋ ਉਹਨੂੰ ਕਹਿ ਕੇ ਤੇ ਚਾਰ ਸੁਣ ਕੇ ਤੇ ਫਿਰ ਘਰ 'ਚ ਲੜਾਈ ਪਾਵਾਂ?
ਨਹੀਂ ਨਹੀਂ ਮੰਮੀ, ਇਦਾਂ ਦੀ ਤੇ ਨਹੀਂ ਕੋਈ ਗੱਲ, ਕਿਤੇ ਨਹੀਂ ਸੁਣਾਉਂਦੀ ਤੁਸੀਂ ਵਰਜਿਆ ਕਰੋ ਉਹਨੂੰ।
ਪੁੱਤ ਮੇਰੀ ਗੱਲ ਸੁਣ, ਹੁਣ ਨਾ ਉਹਦਾ ਹਿਸਾਬ ਕਿਤਾਬ ਗਿਆ ਹੀ ਬਦਲ। ਉਹਨੂੰ ਤੇ ਚੌਵੀ ਘੰਟੇ ਚਾਹੀਦਾ ਹੀ ਫੋਨ। ਕਦੀ ਇੱਧਰੋਂ ਆਈ ਤੇ ਉੱਧਰ ਤੁਰ ਪਈ ਕੱਪੜੇ ਪਾ ਕੇ, ਉੱਧਰੋਂ ਆਈ ਤੇ ਜੇ ਕੋ ਕਹੋ ਅੱਗੋਂ ਅਗਲੀ ਬਰਦਾਸ਼ਤ ਨਹੀਂ ਕਰਦੀ ਕਿਸੇ ਗੱਲ ਨੂੰ। ਮੈਂ ਤੇ ਪੁੱਤ ਤੈਨੂੰ ਡਰਦੀ ਕੋਈ ਗੱਲ ਨਹੀਂ ਸੀ ਦੱਸਦੀ ਤੇ ਪਰਦੇਸਾਂ 'ਚ ਰੋਜੀ ਰੋਟੀ ਕਮਾਉਣ ਡਿਆ ਵਾ, ਫਿਕਰ ਕਰੇਗਾ ਮੇਰਾ ਪੁੱਤ।
ਚਲੋ ਮੰਮੀ ਤੁਹਾਡੀ ਗੱਲ ਵੀ ਠੀਕ ਆ, ਫਿਕਰ ਤੇ ਹੁੰਦਾ ਹੀ ਆ, ਪਰ ਤੁਸੀਂ ਇੱਕ ਵਾਰੀ ਮੇਰੇ ਨਾਲ ਗੱਲ ਤੇ ਕਰਦੇ, ਮੈਂ ਉਹਨੂੰ ਸਮਝਾਉਂਦਾ ਤੇ ਸਹੀ।
ਪੁੱਤ ਵੇਖ, ਮੈਂ ਬਿਮਾਰ ਸ਼ਿਮਾਰ ਰਹਿੰਦੀ ਆ, ਇਹਨੂੰ ਖੁਦ ਇਹ ਗੱਲਾਂ ਦੀ ਫਿਕਰ ਹੋਣੀ ਚਾਹੀਦੀ ਆ ਨਾ ਕਿ ਮੰਮੀ ਇਕੱਲੀ ਆ ਘਰ।
ਚਲੋ ਮੰਮੀ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਆਉਂਦੀ ਆ ਨਾ ਤੇ ਮੈਂ ਪੁੱਛਦਾ ਉਹਨੂੰ।
ਹੁਣ ਪੁੱਤ ਦੱਸ, ਪਹਿਲਾਂ ਮੈਂ ਫੁਲਕਾ ਲਾਵਾਂ ਕਿ ਹੋਰ ਕੁਛ ਖਾਣਾ ਈ? ਮੇਰਾ ਪੁੱਤ ਦੱਸ ਮੈਨੂੰ ਕੀ ਬਣਾਵਾਂ?
ਮੰਮੀ ਹਜੇ ਤਾਂ ਨਹੀਂ ਜੇ ਖਾਣਾ ਕੁਛ, ਮੈਂ ਨਾ ਮਾੜੀ ਜੀ ਰੈਸਟ ਕਰਨਾ, ਥੱਕਿਆ ਆਇਆ ਮੈਂ।
ਅਜੇ ਤੇ ਚਾਹ ਦਾ ਕੱਪ ਬਣਾਉਣਾ ਇੱਕ।
ਨਹੀਂ ਮੰਮੀ ਕੋਈ ਨਹੀਂ, ਤੁਹਾਨੂੰ ਦੱਸ ਦਾਂਗਾ ਮੈਂ।
ਚੱਲ ਮੇਰਾ ਪੁੱਤ ਕਰ ਲਾ ਆਰਾਮ ਘੜੀ ਹੈਂ।
ਮੈਨੂੰ ਆ ਗਿਆ ਚੇਤਾ, ਮੇਰੀ ਸੁਣੋ ਗੱਲ।
ਸੁਣਾਓ ਸੁਣਾਓ।
ਮੈਂ ਸਵੇਰੇ ਜਾਣਾ ਘੁੰਮਣ ਫਿਰਨ ਤੁਹਾਡੇ ਨਾਲ, ਨਾਲੇ ਖਾਣ ਪੀਣ ਜਾਣਾ, ਵਧੀਆ ਵਧੀਆ ਕੋ ਖਵਾਲ ਦਿਓਗੇ?
ਅੱਛਾ।
ਆਹੋ।
ਸ਼ੁਕਰ ਆ ਤੈਨੂੰ ਵੀ ਚੇਤਾ ਆਇਆ ਕਿ ਬਾਹਰ ਘੁੰਮਣ ਜਾਣਾ, ਖਾਣ ਪੀਣ ਜਾਣਾ।
ਆਪੇ ਤੇ ਤੁਸੀਂ ਆਨੇ ਆ ਮੇਰੇ ਵੱਲ ਧਿਆਨ ਦਿਆ ਕਰ, ਹੁਣ ਤੁਹਾਡੇ ਵੱਲ ਹੀ ਧਿਆਨ ਦੇਣਾ ਵਾ ਮੈਂ।
ਤਾਂ ਇਹ ਤੇ ਕਹਿ ਸ਼ੁਕਰ ਹੀ ਹੋਇਆ ਕਿ ਤੈਨੂੰ ਵੀ ਚੇਤਾ ਆਇਆ ਵਾ। ਕੋਈ ਨਹੀਂ, ਹੁਣ ਦੀ ਘੜੀ ਸੌਂ ਲਾ ਤੇ ਸਵੇਰੇ ਜਾ ਕੇ ਜੋ ਕੋ ਕਹੇਂਗੀ ਉਹ ਕੋ ਲੈ ਜਾਊਂਗਾ, ਜਿੱਥੇ ਕਹੇਂਗੀ ਉੱਥੇ ਘੁਮਾ ਲਿਆਉਂਗਾ।
ਹੂੰ।
ਭਾਂਡਾ ਭੁੰਡੇ ਮਾਂਜ ਜਾਈਆਂ ਹੁਣ?
ਨਹੀਂ ਭਾਂਡੇ ਮਾਂਜਣ ਵਾਲੇ, ਮੈਨੂੰ ਚੇਤਾ ਹੀ ਆ ਗਿਆ, ਮੈਂ ਫਟਾਫਟ ਆਹ ਗੱਲ ਕਰ ਲਾਂ, ਉਹ ਨਾ ਹੋਵੇ ਮੈਂ ਜਦੋਂ ਨੂੰ ਭਾਂਡੇ ਮਾਂਜ ਕੇ ਆਵਾਂ ਤੇ ਤੁਸੀਂ ਆਉਂਦੇ ਨੂੰ ਘਰਾੜੇ ਮਾਰਦੇ ਹੋਈਏ, ਤੇ ਫਿਰ ਮੈਂ ਆਣ ਕੇ ਤੇ ਫਿਰ ਹੌਲੀ ਜਿਹੀ ਨਾਲ ਲੰਮੇ ਪੈਣਾ ਲੱਗੇ, ਮੈਂ ਫਿਰ ਕਿੱਦਾਂ ਦੱਸਣਾ ਸੀ ਰਾਤ ਹੁਣ ਕਿ ਕਿੱਦਾਂ ਕੰਨਾਂ 'ਚ ਫੂਕਾਂ ਮਾਰਨੀਆਂ ਸੀ।
ਚੰਗਾ ਬਾਬਾ, ਭਾਂਡੇ ਧੋਇਆ, ਧਿਆਨ ਕੇ ਮਾਰਨਾ, ਸੌਂ ਜਾ, ਨੀਂਦ ਆ ਜੂਗੀ ਨਾ ਰਾਤ ਨੂੰ ਚੱਜ ਨਾਲ ਅੱਜ।
ਨੀਂਦ ਫਿਰ ਕਿੱਥੋਂ ਆਉਣੀ ਆ?
ਲੈ।
ਫਿਰ ਤੇ ਮੈਂ ਇਹੋ ਸੋਚੀ ਸੋਚੂੰਗੀ ਵੀ ਕੀ ਲੈਣਾ ਤੇ ਕੀ ਛੱਡਣਾ।
ਉਹ ਯਾਰ ਬਾਜ਼ਾਰ ਜਾਣਾ ਆਪਾਂ, ਕਿਹੜਾ ਕੈਨੇਡਾ ਜਾਣਾ ਵਾ ਜਿਹੜਾ ਤੈਨੂੰ ਇੰਨਾ ਐਡਾ ਚਾਅ ਚੜ ਗਿਆ ਵਾ?
ਹਾਏ ਹਾਏ, ਚਾਅ ਵੀ ਵੱਖਰਾ ਹੀ ਹੁੰਦਾ ਵਾ। ਹੁਣ ਵੇਲੋ ਮਣੀ ਆਇਆ ਵਾ, ਮਣੀ ਰੋਜ਼ ਤੁਰਿਆ ਰਹਿੰਦਾ ਕਿਤੇ ਨਾ ਕਿਤੇ, ਤੇ ਮੈਂ ਵੀ ਤੇ ਵੇਖਣਾ ਕਿ ਨਹੀਂ ਵੀ ਤੋਰ ਫਿਰ ਕੇ ਕਿੰਨਾ ਕੁ ਮਜ਼ਾ ਆਉਂਦਾ ਵਾ।
ਚੱਲ ਕੋਈ ਨਹੀਂ, ਤੇਰਾ ਇਹ ਵੀ ਰੀਝ ਪੂਰੀ ਕਰ ਦਿੰਦੇ ਆ। ਹੁਣ ਤੂੰ ਕੰਮ ਧੰਦਾ ਨਿਬੇੜ ਤੇ ਸੌਂ ਜਾ ਤੇ ਸਵੇਰੇ ਚੱਲਾਂਗੇ।
ਹਾਏ ਹਾਏ, ਇੱਕੋ ਗੱਲ ਕਰੀ ਜਾਂਦੇ, ਸੌਂ ਜਾ ਸੌਂ ਜਾ ਸੌਂ ਜਾ। ਦੱਸ ਦੋ ਹਾਂ ਕੀ ਕੀ ਲੈ ਕੇ ਦਓਗੇ ਫਿਰ?
ਜੋ ਤੇਰਾ ਦਿਲ ਕਰੂਗਾ, ਜੋ ਤੈਨੂੰ ਪਸੰਦ ਆਊਗਾ, ਉਹ ਲੈ ਦਾਂਗੇ।
ਅੱਜ ਕੱਲ ਕੁੜੀਆਂ ਬੁੜੀਆਂ ਨਾ ਸੁਨੀਲ ਦੇ ਸੂਟ ਬੜੇ ਪਾਉਣ ਡਈਆਂ ਜੇ, ਸੁਨੀਲ ਦਾ ਸੂਟ ਲੈ ਦਿਓ ਮੈਨੂੰ।
ਲੈ, ਅੜ ਗਈ ਸੂਈ ਆਣ ਕੇ ਸੁਨੀਲੇ ਸੂਟ ਤੇ।
ਹਾਂ ਤੇ ਸੁਨੀਲ ਦਾ ਸੂਟ ਅੱਜ ਕੱਲ ਰਿਵਾਜ ਵਾ।
ਉਹ ਚੱਲ ਬਾਬਾ, ਉਹ ਹੀ ਲੈ ਲਈ। ਮੈਂ ਕਿਹਾ ਪਤਾ ਨੀ ਕਿਹੜਾ ਖਰੇ ਸੋਨਾ ਸਾਨਾ ਮੰਗ ਲੈਣਾ ਜਿਹੜਾ ਡਈ ਏਡੀ।
ਸੋਨਾ ਸਾਨਾ ਵੀ ਬਣਾਉਣ ਦੀ ਵਾਰੀ ਆਊਗੀ ਨਾ, ਉਹ ਵੀ ਬਣਾ ਲਾਂਗੇ।
ਹਾਂ,
ਪਹਿਲਾਂ ਸੂਟ ਤੇ ਖਰੀਦ ਕੇ ਦਓ, ਤਿੰਨ ਹਜ਼ਾਰ ਤੁਹਾਡੇ ਕੋਲ ਨਿਕਲਦਾ ਨਹੀਂ ਆ, ਸੋਨਾ ਖਰੀਦ ਕੇ ਦੇਣਾ ਮੈਨੂੰ।
ਉਹ ਜੱਟੀਏ ਟੈਨਸ਼ਨ ਨਾ ਲੈ, ਤੇਰੇ ਤੋਂ ਤੇ ਪੈਸੇ ਵਾਰ-ਵਾਰ ਸੁੱਟ ਦਾਂਗੇ। ਤਿੰਨ ਹਜ਼ਾਰ ਦੀ ਕਿਹੜੀ ਗੱਲ ਵਾ?
ਆਹੋ, ਨਕਲੀ ਨੋਟ।
ਲੈ ਅਸਲੀ ਸੁੱਟਾਂਗੇ, ਮੌਕਾ ਤੇ ਆ ਲੈਂਦੇ।
ਪਤਾ ਮੈਨੂੰ, ਜਿੱਦਾਂ ਦੇ ਤੁਸੀਂ ਹੈਗੇ ਆ ਕੰਜੂਸ, ਬਹੁਤ ਵਾਰ-ਵਾਰ ਸੁੱਟਦੇ ਆ ਤੇ।
ਹੂੰ ਉਹ ਮੈਨੂੰ ਤਾਂ ਏਦਾਂ ਹੀ ਬੜਾ ਚਾਅ ਚੜਿਆ ਕਿ ਸ਼ੁਕਰ ਆ ਕਿਤੇ ਮੇਰੀ ਘਰ ਦੀ ਨੇ ਮੇਰੇ ਕੋਲ ਕੋਈ ਚੀਜ਼ ਮੰਗ ਲਈ ਅੱਜ।
ਚਲੋ ਫਿਰ ਮੈਂ ਫਟਾਫਟ ਭਾਂਡੇ ਮਾਂਜਾਂ ਵਾਂ ਤੇ ਫਿਰ।
ਜਾ ਮਾਰੇ ਮਾਰੇ ਤੇ ਆਉਣ ਲੱਗੀ ਏਦਾਂ ਕਰੀ, ਕੌਫੀ ਵਧੀਆ ਜੀ ਬਣਾ ਲਈ।
ਹਾਂ, ਰਾਤ ਕੌਫੀ ਕੌਣ ਪੀਂਦਾ ਵਾ? ਡੋਡੀਆਂ ਹੈਗੀਆਂ, ਡੋਡੀਆਂ ਖਾਓ।
ਉਹ ਨਹੀਂ, ਮੈਂ ਮੈਂ ਰੋਟੀ ਨਹੀਂ ਖਾਧੀ ਚੰਗੀ ਤਰ੍ਹਾਂ ਤੇ ਮੇਰਾ ਮਨ ਕਿ ਕੌਫੀ ਪੀਣੀ ਰਾਤ ਬਣਾ ਦੇ ਥੋੜੀ ਜੀ, ਪਰ ਲੈ ਸਟੀਲ ਦੇ ਗਲਾਸ 'ਚ।
ਮਗਰੋਂ ਤੁਹਾਡੀ ਕੌਫੀ ਤੇ ਆਣ ਕੇ ਡਿੱਗ ਗਏ। ਮੈਨੂੰ ਕਹਿੰਦੇ ਸੁਨੀਲ ਦੇ ਸੂਟ ਤੇ ਡਿੱਗ ਗਏ, ਤੇ ਤੂੰ ਤੁਸੀਂ ਵੀ ਕੌਫੀ ਤੇ ਡਿੱਗੇ ਆ।
ਉਹ ਤਾਂ ਮੈਂ ਦੁੱਧ ਪੀਣਾ ਹੈ, ਹੁਣ ਤੂੰ ਕੌਫੀ ਬਣਾ ਲੈ, ਪਰ ਲਿਆਵੀਂ ਸਟੀਲ ਦੇ ਗਲਾਸ 'ਚ, ਕੱਪ 'ਚ ਨਾ ਪਾ ਲਿਆਵੀਂ।
ਬੰਦਾ ਕੋਈ ਕੈਪੇਚੀਨੋ ਪੀਂਦਾ, ਕੋਈ ਫਲਾਣ ਪੀਂਦਾ।
ਆਹ ਕੈਪੂ ਚੂਨੂ ਜਿਹੜੇ ਆ ਇੱਥੇ ਖਜੂਰਾਂ ਲੈ ਵੀ ਚਾਰ ਨਾਲ।
ਆਹੋ, ਖਜੂਰਾ ਵੀ ਲੈ ਆਉਂਗੀ, ਮਸ਼ੀਨ ਲਿਆ ਕੇ ਰੱਖਣੀ ਆ ਮੈਂ ਉਹਦੀ ਕੌਫੀ ਵਾਲੀ।
ਆਹੋ ਲੈ ਆਈ, ਲੈ ਆਈ ਬਾਬਾ ਲੈ ਆਈ।
ਇਸ ਤਰ੍ਹਾਂ ਨੀ ਮੇਰੇ ਕੋਲ ਬਣਦੀ, ਉਹ ਵਾਵਾ ਵਿੱਚ ਫਿੱਟ ਕਰ ਦਈਦਾ ਤੇ ਝੱਟ ਕੌਫੀ ਬਣ ਕੇ ਆ ਜਾਂਦੀ ਬਾਹਰ।
ਠੀਕ ਆ, ਕੋਈ ਗੱਲ ਨਹੀਂ।
ਹੁਣ ਸੌਂ ਨਾ ਜਾਇਓ, ਘਰਾੜੇ ਨਾ ਮਾਰਨ ਲੱਗ ਜਿਓ।
ਉਹ ਮੈਂ ਫੋਨ ਲੱਗਾ ਵੇਖਣ ਜਾ ਯਾਰ।
ਮੈਂ ਆਣ ਕੇ ਸਲਾਹ ਕਰਨੀ ਹੈ ਜੇ ਹੋਰ ਕੀ ਕੀ ਲੈਣਾ।
ਉਹ ਚੰਗਾ ਬਾਬਾ ਚੰਗਾ, ਇਹਦੀਆਂ ਗੱਲਾਂ ਸ਼ੇਖ ਚਿੱਲੀ ਵਾਲੀਆਂ ਵਾ ਕਿ ਹੁਣ ਆਖੀ ਜਾਂਦੀ ਮਸ਼ੀਨ ਲਿਆਉਣੀ ਤੇ ਸਵੇਰੇ ਦੁਕਾਨ ਤੇ ਜਾਣ ਲੱਗੀ ਨੇ ਕਹਿਣਾ ਨਾ ਨਾ ਤਿੰਨ ਹਜ਼ਾਰ ਦਾ ਮਹਿੰਗਾ ਵਾ, ਛੇ ਸੱਤ ਸੌ ਵਾਲਾ ਹੀ ਲੈਨੇ ਆ।
ਕੋਮਲ ਅਜੇ ਤੱਕ ਆਈ ਨਹੀਂ ਆ, ਮੈਨੂੰ ਤਾਂ ਕਹਿੰਦੀ ਕਿ ਮੈਂ ਪਹੁੰਚ ਜੂਗੀ। ਮੈਂ ਫੋਨ ਹੀ ਲਾਉਣਾ ਇਹਨੂੰ, ਭਲਾ ਕਿੱਥੇ ਆ।
ਹੈਲੋ।
ਹੈਲੋ,
ਹਾਂਜੀ।
ਕੀ? ਹਾਂਜੀ, ਕਿੱਥੇ ਆ ਤੂੰ? ਪਹੁੰਚੀ ਨਹੀਂ ਅਜੇ ਤੱਕ?
ਮੈਂ ਤੁਹਾਨੂੰ ਦੱਸਿਆ ਤੇ ਹੈ ਸੀ ਮੈਂ ਪਿੰਡ ਆਈ ਆ।
ਪਿੰਡ ਤੇ ਤੂੰ ਆਈ ਆ, ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਤੂੰ ਮੇਰੇ ਆਉਂਦਿਆਂ ਨੂੰ ਘਰ ਤੇ ਹੁੰਦੀ। ਲੋਕਾਂ ਦੀਆਂ ਜਨਾਨੀਆਂ ਨੇ ਇੰਨਾ ਸਰਪ੍ਰਾਈਜ਼ ਰੱਖਿਆ ਹੁੰਦਾ ਕਿ ਮੇਰੇ ਘਰ ਵਾਲੇ ਨੇ ਬਾਹਰੋਂ ਆਉਣਾ, ਇੰਨੇ ਚਿਰੀ ਆਉਣਾ ਵਾ, ਤੇ ਤੇਰਾ ਤੇ ਕੋਈ ਮਤਲਬ ਹੀ ਨਹੀਂ ਹੈ, ਨਾ ਤੂੰ ਆਪ ਘਰ ਆਉਣਾ।
ਉਹ ਮੈਂ ਤੁਹਾਨੂੰ ਕੀ ਦੱਸਾਂ, ਇੱਥੇ ਮੰਮੀ ਨਹੀਂ ਸੀ ਠੀਕ ਤਾਂ ਕਰਕੇ ਮੈਂ ਆਈ ਆ ਇੱਧਰ।
ਉਹ ਤੇ ਗੱਲ ਠੀਕ ਆ, ਮੰਮੀ ਨਹੀਂ ਠੀਕ, ਪਰ ਆਪਣਾ ਘਰ ਵੀ ਵੇਖਣਾ ਵਾ। ਮੈਂ ਵੀ ਵੇਖ ਕਿੰਨੇ ਚਿਰ ਹੀ ਆਇਆ ਵਾਂ। ਮੈਂ ਤੇ ਸੋਚਿਆ ਕਿ ਆਉਂਦਿਆਂ ਨੂੰ ਕੋਮਲ ਘਰੇ ਹੋਊਗੀ। ਕੋਮਲ, ਮੈਨੂੰ ਤੂੰ ਇਹ ਦੱਸ, ਹੁਣ ਘਰ ਕਦੋਂ ਆਉਣਾ ਤੂੰ?
ਹੁਣ ਤੇ ਹਨੇਰਾ ਬੜਾ ਹੋ ਗਿਆ ਵਾ, ਸਵੇਰੇ ਹੀ ਆਉਂਗੀ।
ਚੱਲ ਮੇਰੀ ਗੱਲ ਸੁਣ, ਤੂੰ ਨਾ ਆਈ, ਠੰਡ ਅੱਗੇ ਬੜੀ ਆ ਤੇ ਮੈਂ ਤੈਨੂੰ ਗੱਡੀ ਤੇ ਲੈਣ ਆ ਜਾਊਂਗਾ।
ਹਾਂਜੀ। ਨਹੀਂ ਨਹੀਂ ਨਹੀਂ, ਤੁਸੀਂ ਨਾ ਆਇਓ।
ਕੀ ਨਹੀਂ ਨਹੀਂ ਨਹੀਂ? ਮੈਂ ਆ ਜਾਊਂਗਾ, ਠੰਡ ਬੜੀ ਆ, ਫਿਰ ਕੀ ਆ?
ਉਹ ਮੇਰੀ ਗੱਲ ਸੁਣੋ, ਤੁਸੀਂ ਨਾ ਆਇਓ, ਮੈਂ ਆਪੇ ਹੀ ਆ ਜਾਊਂਗੀ।
ਮੇਰੀ ਗੱਲ ਸੁਣ ਕੋਮਲ, ਨਾਲੇ ਇੱਕ ਤੇ ਆਪਾਂ ਆ ਛੇਤੀ ਜਾਵਾਂਗੇ ਤੇ ਉੱਪਰੋਂ ਤੂੰ ਖੱਜਲ ਖਰਾਬ ਹੁੰਦੀ ਨੇ ਆਉਣਾ ਵਾ, ਤੇ ਨਾਲੇ ਮੈਂ ਮੰਮੀ ਉਹਨਾਂ ਦਾ ਪਤਾ ਲੈ ਜਾਊਂਗਾ, ਦੋਵੇਂ ਕੰਮ ਹੋ ਜਾਣਗੇ, ਨਾਲੇ ਮਿਲ ਜੂੰਗਾ ਉਹਨਾਂ ਨੂੰ।
ਕੋਈ ਮੇਰੀ ਗੱਲ ਸੁਣੋ, ਕੋਈ ਨਹੀਂ, ਮੰਮੀ ਹੁਣ ਠੀਕ ਹੀ ਆ। ਮੈਂ ਏਦਾਂ ਕਰਦੀ ਆ, ਮੈਂ ਆਪੇ ਹੀ ਆ ਜਾਵਾਂਗੀ। ਫਿਰ ਤੁਸੀਂ ਆਓਗੇ ਤੇ ਐਵੇਂ ਥੱਕੇ ਟੁੱਟੇ ਤੇ ਅੱਗੇ ਹੈਗੇ ਹੋ, ਹੋਰ ਤੁਸੀਂ ਡਿਸਟਰਬ ਹੋ ਗਏ, ਤੁਸੀਂ ਰੈਸਟ ਕਰੋ, ਮੈਂ ਆਪੇ ਹੀ ਆ ਜਾਵਾਂਗੀ।
ਚੱਲ ਠੀਕ ਆ ਫਿਰ ਕੋਮਲ, ਸਵੇਰੇ ਟਾਈਮ ਨਾਲ ਆ ਜਾਈਂ ਫਿਰ, ਠੀਕ ਆ? ਧਿਆਨ ਨਾਲ ਆਈ।
ਹਾਂਜੀ ਹਾਂਜੀ, ਮੈਂ ਆ ਜਾਵਾਂਗੀ ਟਾਈਮ ਨਾਲ ਹੀ, ਤੁਸੀਂ ਇੱਥੇ ਰਹੋ।
ਠੀਕ ਆ, ਠੀਕ ਆ, ਠੀਕ।
ਉਹ ਗੱਲ ਸੁਣਿਓ, ਉਧਰ ਵੇਖੋ ਕੀ ਬਣ ਡਿਆ।
ਹਾਂ। ਉਹ ਤੇਰਾ ਭਲਾ ਹੋ ਜੇ ਤੇਰਾ।
ਆ ਗਿਆ ਯਕੀਨ?
ਮੈਂ ਨਹੀਂ ਤੇਰੀ ਗੱਲ ਦਾ ਯਕੀਨ ਕਰਦਾ, ਬੜਾ ਤਗੜਾ ਮੂਰਖ ਵਾ ਮਨੀ। ਵੇ ਇਹਨੂੰ ਕਿਤੇ ਸ਼ਰਮ ਹੈਗੀ ਕਿਦਾਂ ਬਾਹਾਂ 'ਚ ਬਾਹਾਂ ਪਾ ਕੇ ਤੁਰਿਆ ਫਿਰਦਾ ਈ।
ਵੇਖ ਲਓ, ਮੈਂ ਕਹਿੰਦੀ ਵੀ ਉਹਨੂੰ ਤੇ ਨਹੀਂ ਹੈਗੀ ਸ਼ਰਮ, ਆ ਕੁੜੀ ਨੂੰ ਵੀ ਸ਼ਰਮ ਨਹੀਂ ਉਹ ਹੈਗੀ। ਕੀ ਪਤਾ।
ਪਰ ਮੈਨੂੰ ਤੇ ਬਲਜੀਤ ਉਹ ਗੁਰਮੀਤ ਦਾ ਆਉਂਦਾ ਹੀ ਕਿੱਦਾਂ ਦੀ ਸੋਹਣੀ ਸੁਨੱਖੀ ਨੇਕ ਕੁੜੀ, ਉਹਦੇ ਕੰਜਰ ਕੀ ਦਾ ਹੀ ਲੱਛਣ ਕਰਨ ਵੇਖ। ਓਹੋ।
ਮੈਂ ਕਹਿੰਦੀ ਇਹਨਾਂ ਨੂੰ ਡਰ ਨਹੀਂ ਹੁੰਦਾ, ਅਸੀਂ ਤਾਂ ਹੁਣ ਵੇਖ ਲਿਆ, ਜੇ ਹੋਰ ਕੋਈ ਪਿੰਡੋਂ ਵੇਖ ਲਏ ਤੇ ਫੇਰ।
ਉਹ ਮੈਂ ਨਾ ਜੇ ਕਿਤੇ ਗੁਰਮੀਤ ਨੂੰ ਪਤਾ ਲੱਗ ਗਿਆ ਨਾ, ਇਹਦਾ ਕੰਜਰ ਦਾ ਘਰ ਪੁੱਟਿਆ ਜਾਣਾ ਈ। ਮੈਂ ਜਾਵਾਂ ਪੁੱਛਾਂ ਇਹਨੂੰ ਭਲਾ।
ਹਾਏ ਨਾ, ਤੁਸੀਂ ਨਾ ਜਾਇਓ, ਮੇਰੀ ਸੁਣੋ ਗੱਲ, ਨਿੱਕਾ ਜਿਹਾ ਨਿਆਣਾ, ਘਰ ਵਾਲੀ ਕਿੰਨੀ ਸੋਹਣੀ, ਮੈਂ ਕਹਿੰਦੀ ਸ਼ਰਮ ਹੀ ਲਾਈ ਲੋਕਾਂ ਨੇ।
ਹਾਂ,
ਉਹ ਗੱਲ ਕੁੱਤੇ ਨੂੰ ਕੀ ਪਈ ਤੇ ਕੁੱਤੇ ਨੂੰ ਪਛਮੀ।
ਉਹ ਗੱਲ ਕਿ ਚਲਾ ਚੱਲੀਏ।
ਤੇ ਆ ਜਾ, ਤੂੰ ਕਹਿੰਦੀ ਆ ਤੈਨੂੰ ਡਰੈਸ ਲੈਣੀ ਆ, ਕੋਈ ਡਰੈਸ ਲੈਣਾ ਤੈਨੂੰ ਮੈਂ।
ਯਾਰ, ਡਰੈਸ ਇੰਨਾ ਕੀ ਲੈਣੀ, ਮੇਰੇ ਕੋਲ ਤਾਂ ਇੰਨੀਆਂ ਡਰੈਸਿਸ ਆ।
ਤੇ ਫਿਰ ਹੁਣ ਕੀ ਲੈਣਾ?
ਵੀ ਗੱਲ ਸੁਣ ਲਓ, ਤੁਸੀਂ ਪ੍ਰੋਮਿਸ ਕੀਤਾ ਸੀ ਕਿ ਕੋਈ ਵੱਡਾ ਜਿਹਾ ਗਿਫਟ ਦਓਗੇ ਬਰਥਡੇ ਤੇ, ਤੇ ਤੁਸੀਂ ਉਹ ਛੋਟਾ ਜਿਹਾ ਰੋਜ਼ ਲਿਆ ਕੇ ਦੇਤਾ। ਨਾਲੇ ਤੁਸੀਂ ਕਿਹਾ ਸੀ ਗੋਲਡ ਦਊਂਗਾ।
ਚੱਲ ਹੁਣ ਗੋਲਡ ਤੇ ਮੇਰੇ ਕੋਲ ਤੇ ਕੋਈ ਲੈਣ ਨਹੀਂ ਜਾਣਾ, ਤੈਨੂੰ ਪਤਾ ਵਾ, ਹੁਣ ਤੂੰ ਘਰੇ ਚੱਲ ਜਾਣਾ ਵਾ। ਤੇ ਮੇਰੀ ਗੱਲ ਸੁਣ ਪਹਿਲਾਂ, ਗੋਲਡ ਤੈਨੂੰ ਮੈਂ ਲੈ ਦੂੰਗਾ, ਕੋਈ ਗੱਲ ਨਹੀਂ।
ਮੈਨੂੰ ਏਦਾਂ ਕਰੋ,
ਘਰੇ ਜਾ ਕੇ ਨਾ ਮੈਨੂੰ ਫੋਨ ਕਰਨਾ ਵਾ, ਉਹ ਨਾ ਹੋਵੇ ਵੀ ਤੂੰ ਉੱਥੇ ਘਰੇ ਜਾ ਕੇ ਮੈਨੂੰ ਚੇਤਾ ਭੁੱਲ ਜੇ ਤੇਰਾ ਵੀ ਹਾਂ ਵੀ ਗੱਲ ਹੀ ਕੋਈ ਨਹੀਂ ਆ, ਮਗਰ ਮੈਂ ਛੱਡ ਆਈ ਇਹਨੂੰ ਗੱਲ ਕੋਈ।
ਚਲੋ ਕੋਈ ਨਹੀਂ, ਉਹ ਤੇ ਕਰੂੰਗੀ। ਤੁਸੀਂ ਏਦਾਂ ਕਰੋ, ਮੈਨੂੰ ਕੈਸ਼ ਦੇ ਦਿਓ।
ਕੱਲ ਮੇਰੇ ਤੇ ਬੜਾ ਰੋਸ ਸੁੱਟਣ ਨਹੀਂ ਨਾ ਤੂੰ, ਤੇ ਵੇਖ ਲਾ ਮੈਂ ਆਇਆ ਨਾ ਤੇਰੇ ਕਰਕੇ ਸਪੈਸ਼ਲ। ਹੁਣ ਸਵੇਰੇ ਦਿਨ ਚੜ੍ਹਨ ਜਿੱਦਾਂ ਤੇ ਮੈਂ ਫੇਰ ਤੈਨੂੰ ਮਿਲਣ ਆ ਗਿਆ ਵੀ ਤੂੰ ਚੱਲ ਜਾਣਾ ਤੇ ਮੈਂ ਤੈਨੂੰ ਮਿਲਣਾ ਵਾ ਜਾ ਕੇ।
ਤੇ ਮਿਲਣ ਵੀ ਤੇ ਆਈ ਹੀ ਬਰਥਡੇ ਵਾਲੇ ਦਿਨ।
ਆਹ ਤੇ ਵੱਡਿਆਂ ਤੇ ਮੈਂ ਅੱਜ ਤੈਨੂੰ ਮਿਲਣਾ ਆਇਆ ਤਾਂ ਹੀ ਕਰਕੇ। ਤੂੰ ਦੱਸ ਫਿਰ ਮੈਂ ਕਿੱਦਾਂ ਕਰਾਂ ਹੁਣ ਤੈਨੂੰ ਗੋਲਡ ਦਾ?
ਹਾਂ, ਹੁਣ ਤੁਸੀਂ ਮੈਨੂੰ ਏਦਾਂ ਕਰੋ ਕਿ ਪੰਦਰਾਂ ਹਜ਼ਾਰ ਰੁਪਏ ਦੇ।
ਯਾਰ ਰੁਪਈਆ ਮੇਰੇ ਕੋਲ ਕੈਸ਼ ਤੇ ਹੈ ਨਹੀਂ ਇਸ ਟਾਈਮ ਤੇ ਹੁਣ।
ਗੂਗਲ ਪੇ ਕਰ ਦੋ।
ਚੱਲ ਮੈਂ ਕੋਈ ਨਹੀਂ ਗੂਗਲ ਪੇ ਕਰ ਦੇਣਾ ਤੈਨੂੰ, ਉਹ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਹੈ, ਠੀਕ ਹੈ ਨਾ? ਹੁਣ ਫਿਰ ਨਹੀਂ ਰਹਿਣਾ ਫਿਰ ਕੀ ਫਾਇਦਾ ਇੱਥੇ ਰੁਕਣ ਦਾ ਆਪਣਾ, ਹੈ ਨਾ? ਆਹੋ।
ਤੁਸੀਂ ਮੈਨੂੰ ਹੁਣੇ ਕਰ ਦੋ, ਫਿਰ ਤੁਹਾਨੂੰ ਯਾਦ ਭੁੱਲ ਜਾਂਦਾ ਹੈ ਬਾਅਦ ਚ ਨਾ ਤੁਸੀਂ ਫੋਨ ਕਰਦੇ ਹੋ।
ਕੋਈ ਗੱਲ ਨਹੀਂ, ਮੈਂ ਤੈਨੂੰ ਕਰ ਦੂੰਗਾ ਤੇ ਨੰਬਰ ਤੇ ਕਰ ਦੂੰਗਾ, ਤੂੰ ਟੈਨਸ਼ਨ ਕਾਹਤੋਂ ਲੈਣੀ ਆ, ਤੂੰ ਐਵੇਂ ਖਾਲੀ ਡਰੀ ਜੰਨੀ ਆ। ਫਿਰ ਤੂੰ ਇੱਥੇ ਹੀ ਚੱਲ ਜਾਣਾ ਸਿੱਧੇ ਹੁਣ ਤੂੰ?
ਹਾਂ, ਮੈਨੂੰ ਜਾਣਾ ਤਾਂ ਪੈਣਾ ਹੀ ਆ, ਮਗਰੋਂ ਵੀ ਫੋਨ ਆਉਣ ਲੱਗ ਪੈਣੇ ਆ।
ਚੱਲ ਕੋਈ ਗੱਲ
ਹਾਂ, ਮੈਨੂੰ ਬੜੀ ਟੈਨਸ਼ਨ ਹੁੰਦੀ ਆ।
ਯਾਰ ਹੈ ਟੈਨਸ਼ਨ ਵਾਲੀ ਗੱਲ ਵਾ, ਵੱਡਾ ਮੂਰਖ ਵਾ। ਚੱਲ ਤੂੰ ਸੂਟ ਵੇਖ, ਤੂੰ ਟੈਨਸ਼ਨ ਛੱਡ ਇਹਦੀ ਹੁਣ।
ਮੈਂ ਤਾਂ ਇਹ ਕਹਿੰਨੀ ਆ ਜਾਂ ਤੇ ਇਹਦੀ ਵੀਡੀਓ ਬਣਾਈਏ ਤੇ ਜਾਂ ਇਹਦੀ ਫੋਟੋ ਖਿੱਚੀਏ।
ਉਹ ਦਫਾ ਕਰ, ਅਸੀਂ ਵੀਡੀਓ ਬਣਾ ਲਈ ਜਾਂ ਫੋਟੋ ਖਿੱਚੀ, ਇਹਦੇ ਘਰ ਕਲਾ ਪੈ ਜਾਣੀ ਆ। ਮੈਂ ਆਪ ਇਹਨੂੰ ਘਰ ਜਾ ਕੇ ਪਰਸਨਲ ਸਮਝਾ ਕੇ ਆਉਂਗਾ ਕਿ ਬੰਦਿਆਂ ਵਾਲੇ ਕੰਮ ਕਰ, ਮੈਂ ਤੈਨੂੰ ਅੱਖੀਂ ਵੇਖਿਆ ਵਾ ਅੱਜ।
ਨਹੀਂ ਤੇ ਉਹਨੂੰ ਤੇ ਕੱਖ ਸਮਝਦਾ ਹੀ ਨਹੀਂ ਆ ਤੇ।
ਕੋਈ ਨੀ ਸਮਝੂਗਾ ਹੁਣ ਇਹ ਮਾਫੀਆ ਨਾਲ ਵਾਂਗੂ ਤੇ ਗੱਲ ਕਰੀ। ਕਿੱਡਾ ਇਹ ਭੂਏ ਚੜਿਆ।
ਹਾਏ, ਆਹ ਕੋਈ ਨੋਰਮਲ ਗੱਲ ਲੱਗਣ ਦੀ ਤੈਨੂੰ? ਕਿੱਡੀ ਵੱਡੀ ਗੱਲ ਆ।
ਗੱਲ ਤੇ ਵੱਡੀ ਆ, ਪਰ ਹੁਣ ਇੱਥੇ ਕਿਹਾ ਤੇ ਅਗਲਾ ਫਿਰ ਗੁੱਸੇ ਹੋਊਗਾ, ਗੱਲ ਪਊਗਾ ਕਿ ਤੁਸੀਂ ਕੌਣ ਹੁੰਦੇ ਜੀ।
ਮੈਂ ਤੇ ਕਹਿੰਦੀ ਏਦਾਂ ਸਾਹਮਣੇ ਜਾ ਕੇ ਖਲੋ ਜਾਈਏ, ਆਪੇ ਵੇਖੀ ਸ਼ਰਮੋ ਸ਼ਰਮੀ ਫਿਰ ਕਰੂਗਾ ਨਾ ਅੱਖਾਂ ਨੀਵੀਆਂ ਤੇ ਨਾਲ।
ਉਹ ਇਹਦੀ ਤੇ ਉਹ ਗੱਲ ਵਾ, ਬਸ਼ਰਮੀ ਡੁੱਲ ਗਈ ਗੱਲ ਤਾਂ ਨਹੀਂ ਡੋਲ ਡੋਲ ਖਾਂਦੇ ਆ, ਉਹ ਗੱਲ ਹੋਣੀ ਹੈ ਇਹਦੀ। ਘਰ ਜਾ ਕੇ ਸਮਝਾਉਂਗਾ ਇਹਨੂੰ ਮੈਂ। ਹੁਣ ਤੂੰ ਸੂਟ ਵੱਲ ਧਿਆਨ ਕਰ ਛੇਤੀ ਚੱਲੀਏ।
ਮੇਰਾ ਤੇ ਹੁਣ ਸੂਟ ਲੈਣ ਨੂੰ ਜੀ ਨਹੀਂ ਕਰਨ ਡਿਆ, ਗੁਆਂਢ ਦਾ ਘਰ ਖਰਾਬ ਹੁੰਦਾ ਹੋਵੇ ਤੇ ਮੈਨੂੰ ਸੂਟ ਸੁੱਝਣ ਡਏ ਆ।
ਚੱਲ ਕੋਈ ਨੀ, ਮਹਾਂ ਤੂੰ ਦਿਲ ਕੱਢਿਆ ਇਹ ਸੂਟ ਖਰੀਦਣਾ, ਖਰੀਦਦਾ ਵੀ ਕੋਈ ਗੱਲ ਨੀ।
ਮੈਂ ਬੜੀ ਰੀਝ ਨਾਲ ਆਈ ਸੀ, ਮੈਂ ਕਿਹਾ ਚੱਲ ਦੋ ਚਾਰ ਖਰੀਦ ਕੇ ਜਾਊਂਗੀ, ਪਰ ਇਹਨੇ ਤੇ
ਚੱਲ ਖਰੀਦ ਕੋਈ ਗੱਲ ਨੀ ਤੂੰ।
ਇਹਨੇ ਚੰਗੀ ਕਰਤੂਤ ਕੀਤੀ ਉਹ। ਆਹ ਕਿੱਥੇ
ਵੀ ਤੂੰ ਸ਼ਨੀਲ ਵਾਲਾ ਵਿਖਾ ਲਿਓ ਕੋਈ, ਉਹ ਏਦਾਂ ਦੇ ਚੈੱਕ ਚੁੱਕ ਦੇ ਵਰਦੀਆਂ ਦੀਆਂ ਲੱਗਦੀਆਂ ਰਹਿਣ ਦੇ ਤੂੰ। ਸ਼ਨੀਲ ਚ ਵੇਖ ਕੋਈ ਜਿੱਦਾਂ ਦਾ ਆਖਣ ਦੀ ਆ ਘਰ।
ਵੀਰ ਜੀ, ਸੋਹਣਾ ਜਿਹਾ ਰੰਗ ਕੱਢਿਓ।
ਰੇਂਜ ਕਿੰਨੀ ਕੁ ਤੱਕ?
ਤਿੰਨ ਕੁ ਹਜ਼ਾਰ ਤੱਕ ਦਿਖਾ ਦੇ।
ਕਿੰਨਾ ਸੋਹਣਾ। ਠੀਕ ਨੀ ਕੀ ਹੈ?
ਤੁਹਾਨੂੰ ਤੁਹਾਨੂੰ ਬੁੜੀਆਂ ਨੂੰ ਪਤਾ ਉਹ ਸ਼ਨੀਲ ਵਾ ਕਿ ਕੀ ਹੈ।
ਇਹਦੇ ਚ ਹੋਰ ਕਲਰ ਹੈਗੇ?
ਕਲਰ ਸਿੰਗਲ ਹੀ ਨਾ ਇਹ 'ਚ, ਸਿੰਗਲ ਕਲਰ ਦੀ ਹੈ।
ਕੀ ਰੇਟ ਵਾ ਇਹਦਾ?
ਇਹ ਵੀਰ ਜੀ ਦੋ ਹਜ਼ਾਰ ਪੰਜਾਹ, ਅਠਾਰਾਂ ਸੌ ਪੰਜਾਹ ਦਾ ਪਏਗਾ ਲੈਸ ਕਰਕੇ ਤੁਹਾਨੂੰ।
ਆਹੋ, ਤੇ ਕਰ ਲਾ।
ਸੋਹਣਾ ਹੀ ਸੂਟ ਤੇ।
ਮੈਂ ਲਈ ਤੇਰਾ।
ਹਾਂ।
ਹਾਂ।
ਚੱਲ ਫਿਰ ਹੁਣ ਕੋਈ ਗੱਲ ਨਹੀਂ। ਕੀ ਹੋ ਗਿਆ ਤੈਨੂੰ?
ਏਦਾਂ ਲੱਗਾ ਜਿੱਦਾਂ ਕੋਈ ਸਾਨੂੰ ਫੋਲੋ ਕਰਦਾ ਪਿਆ।
ਫੋਲੋ ਕਿੰਨੇ ਕਰਨਾ ਤੈਨੂੰ? ਐਵੇਂ ਤੈਨੂੰ ਸ਼ੱਕ ਰਹਿੰਦਾ ਵਾ ਫਿਰ ਵੀ।
ਯਾਰ ਸ਼ੱਕ ਨਹੀਂ, ਸੱਚੀ ਲੱਗਣ ਡਿਆ ਜਿੱਦਾਂ ਕਿਸੇ ਨੇ ਫੋਟੋ ਕਲਿੱਕ ਕੀਤੀ ਹੈ ਯਾਰ ਆਪਣੀ।
ਇੱਥੇ ਤਾਂ ਕੋਈ ਵੀ ਨਹੀਂ ਹੈਗਾ ਯਾਰ, ਇੱਥੇ ਤਾਂ ਸਾਰੇ ਭਾਈ ਨਹੀਂ ਮੋਲ ਵਾਲੇ ਹੀ ਆ ਸਾਰੇ, ਹੋਰ ਕਿੰਨੇ ਦਸ ਫੋਟੋ ਕਲਿੱਕ ਕਰ ਰਹੇ ਤੈਨੂੰ ਇੱਥੇ ਕਦੇ?
ਲੱਗਾ ਆ, ਤੁਸੀਂ ਮੰਨਦੇ ਨਹੀਂ।
ਉਹ ਐਵੇਂ ਤੈਨੂੰ ਡਰ ਲੱਗਾ ਰਹਿੰਦਾ, ਸਗੋਂ ਤੂੰ ਆ ਮੇਰੇ ਏਰੀਏ ਚ ਆਈ ਹੈ, ਤੈਨੂੰ ਡਰਨਾ ਚਾਹੀਦਾ ਕਿ ਤੂੰ ਉੱਥੇ ਐ ਬੇਵਜੂ ਐਵੇਂ ਕਾਹਤੋਂ ਗਈ? ਇੱਥੇ ਤੈਨੂੰ ਕੋਈ ਜਾਣਦਾ ਹੀ ਨਹੀਂ ਹੈ।
ਤੇ ਜਾਂਦੇ ਆ ਨਾ।
ਚੱਲ ਠੀਕ ਹੈ ਫਿਰ, ਹੈਂ, ਘਰੇ ਜਾ ਕੇ ਮੈਨੂੰ ਫੋਨ ਜ਼ਰੂਰ ਕਰੀਂ, ਚੰਗਾ?
ਹਾਂਜੀ। ਠੀਕ।
ਚੱਲ ਠੀਕ ਹੈ ਫਿਰ, ਓਕੇ ਬਾਏ, ਧਿਆਨ ਨਾਲ ਜਾਈਂ, ਚੰਗਾ।
ਓਕੇ ਬਾਏ। ਹਾਂਜੀ।